ਥੋਡੇ ਸਾਡੇ ਨਾਲ ਇਹਨੇ ਤੱਕੇ ਉਹ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਦਾ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤ ਨਹੀਂ ਆਉਂਦੀਆਂ ਐਮਪੀ ਬਣਾਉਣ ਆਉਂਦੀਆਂ ਪਰ ਪੰਜਾਬੀਆਂ ਦਾ ਦਿਲ ਜਿੱਤ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ ਅਕਾਲੀ ਦਲ ਤਕੜਾ ਹੈ ਤੇ ਆਪਾ ਸਾਰੇ ਤਕੜੇ ਆ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੋ ਬੰਦ ਸਾਹਿਬ ਬੰਦ ਸਾਹਿਬ ਡਰੋਨ ਅੱਜ ਵੀ ਫੜਿਆ ਗਿਆ ਜੀ ਡਰੋਨ ਅੱਜ ਵੀ ਫੜੇ ਜਾ ਰਹੇ ਨੇ 11 ਕਿਲੋ ਹਿਰਾਤੀ ਫੜੇ ਜੀ ਬਾਟੇ ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹਜਾਤਾ ਇਹਨਾਂ ਦੇ ਐਮ.ਐਲ.ਏ ਮਹੀਨਾ ਲੈਣ ਲੱਗ ਗਏ ਆ ਤੋਂ ਐਸ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ ਆ ਤਾਈ ਉਹਨਾਂ ਨੇ ਸਾਰਾ ਕੰਮ ਕਰ ਦਿੱਤਾ ਜਾ ਰਹੀ ਹੈ ਦੇਖੋ ਦੇਸ਼ ਸਾਰੇ ਧਰਮਾਂ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ ਜਿਹੜੇ ਇਜਲਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਪੰਜਾਬ ਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਹਾਂ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਰਾਜਸਥਾਨ ਦਿੱਤਾ ਹੈ ਕਿ ਮੋੜੋਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ ਕਿ ਫਿਰ ਉਹਦਾ ਕੀ ਇਰਾਦਾ ਥੁੜ ਕੀ ਜਵਾਬ ਇਹਦਾ ਸਰ ਪਹਿਲਾਂ ਰਵੀਕਰਨ ਕਾਲ ਨੂੰ ਕੱਢਿਆ ਗਿਆ ਹੁਣ ਆਦੇਸ਼ ਪ੍ਰਤਾਪ ਕੈਰਨ ਨੂੰ ਕੱਢਿਆ ਮੰਗਲ ਸੂਤਰ ਦੇ ਤੇ ਵੀ ਕੰਨੀ ਕਾਲੀ ਦੰਦ ਦੇ ਪਰਿਵਾਰ ਦੇ ਮੈਂਬਰ ਸਦਨ ਅੱਜ ਵੀ ਫਤਿਹਗੁਰ ਵਾਈਟ ਦਾ ਮਾਨਸਾ ਰਾਈਟ ਅੱਜ ਸੱਲੇ ਭਾਈ ਇੱਕ ਮੈਂ ਮੈਨੂੰ ਮੇਰੇ ਤੋਂ ਪਹਿਲੇ ਮਾਮਾ ਜੀ ਉਹ ਨਾਲ ਇਹ ਜ਼ਿਕਰ ਕੀਤਾ ਵੀ ਆਪਾਂ ਨੂੰ ਗੁਰੂ ਸਬੰਧ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਮਤਲਬ ਕੀ ਹੈ ਕਿ ਧਰਮ ਤੇ ਸ਼ਕਤੀ ਗੁਰੂ ਕੋਲ ਹੀ ਆਉਂਦੀ ਹੈ ਅੱਜ ਆਪਣੇ ਕੋਲ ਇੱਕ ਜਥੇਬੰਦੀ ਹੈ ਸ਼ਰੂ ਮੇਖਾ ਲਈ ਜਿਹੜੀ 163 ਸਾਲ ਪੁਰਾਣੀ ਜਥੇਬੰਦੀ ਹੈ ਇਹ ਬਣਾਈ ਇਸ ਲਈ ਗਈ ਸੀ ਕਿ ਜਦੋਂ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਗਤੀ ਤੱਕ ਪਟਨਾ ਸਾਹਿਬ ਇੱਕ ਬੋਰਡ ਸਥਾਪਿਤ ਕਰ ਦਿੱਤਾ ਅਤੇ ਦਿੱਲੀ ਕਮੇਟੀ ਦੇ ਉੱਤੇ ਵੀ ਬੀਜੇਪੀ ਨੇ ਕਬਜ਼ਾ ਕਰ ਲਿਆ ਹਰਿਆਣਾ ਵੀ ਵੱਖਰੀ ਕਮੇਟੀ ਸਥਾਪਿਤ ਕਰ ਦਿੱਤੀ ਹੈ ਸਰਕਾਰਾਂ ਕੋਲ ਖਤਰਾ ਪੈਦਾ ਹੋਇਆ ਹੈ ਇਸ ਕਰਕੇ ਕਾਮਨ ਸਮੇਂ ਦੇ ਨਿਜਾਤ ਨੂੰ ਸਮਝਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਪੰਜਾਬ ਦੀ ਖੇਤਰੀ ਪਾਰਟੀ ਏ ਜਿਹੜੀ ਪੰਥ ਤੇ ਕੱਢ ਜਿਹੜੇ ਧਾਰਮਿਕ ਲੋਕ ਨੇ ਉਹ ਵੀ ਰਾਜਸੀ ਸਟੇਜਾਂ ਤੋਂ ਮੋੜ ਰਹੇ ਨੇ ਗੁਰੂ ਸਾਹਿਬ ਜੀ ਦਾ ਪਰਮਾਣਿ ਰਾਜ bina ਨੇ ਧਰਮ ਚੱਲੇ ਹੈ ਤਰਮ bina ਸਭ ਕਲੇ ਮਲੇ ਹੈ ਪੰਥ ਦੇ ਬੋਲ ਵਾਲੇ ਲਈ ਰਰੇ ਧਰਮ ਦਾ ਇਹ ਪਾਰਟੀ ਸਤਕਾਰ ਕਰਦੀ ਗਏ ਪਿਛਲੇ ਸਮੇਂ ਦੇ ਵਿੱਚ ਸਰਦਾਰ ਪ੍ਰਗਤ ਸਿੰਘ ਪਾਣਲ ਜੀ ਨੇ ਇਮਾਨਦਾਰ ਅੱਧੇ ਅਗਾਂਵਧੂ ਲੀਡਰ ਸਰਦਾਰ ਗੁਰਜੀਤ ਸਿੰਘ ਟੀਮਾ ਨੂੰ ਇੱਥੇ ਕੈਂਡੀਡੇਟ ਬਣਾ ਕੇ ਭੇਜਿਆ ਹੈ ਜਿਨ੍ਹਾਂ ਦੇ ਸੰਬੰਧੇ ਵਿੱਚ ਅੱਜ ਤੁਹਾਡੇ ਦਰਸ਼ਨਦਾਰੇ ਕਰਨ ਲਈ ਤੁਹਾਡੇ ਨਾਲ ਵਿਚਾਰਾ ਕਰਨ ਲਈ ਤੇ ਤੁਹਾਨੂੰ ਮੈਂ ਇੱਕ ਤੁਹਾਡੇ ਨਾਲ ਜਗਤ ਕਰਨਾ ਜਾਵਾਂਗਾ ਕਿ ਸ਼੍ਰੋਮ ਹੀ ਜਗਦੀਦਨ ਸਿੱਖਾਂ ਦੀ ਨਮਾਇੰਦਾ ਜਮਾਤ ਦੇ ਜਿੰਨੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਲਈ ਪੰਥ ਨੇ ਇਹ ਗੱਲ ਨੂੰ ਢੇਲ ਲੱਗਈਏ ਕਿ ਕਿਹੜੀਆਂ-ਕਿਹੜੀਆਂ ਸਹੂਲਤਾਂ ਅਕਾਲੀ ਦਲ ਦੇ ਵਿੱਚ ਮਿਲ ਗਈਆਂ ਨੇ ਬੜੀ ਲੰਮੀ ਵਿੱਚ ਪੜ੍ਹੇਗੀ ਲੇਕਿਨ ਮੈਂ ਕੇਵਲ ਬਾਬ ਜੀ ਨੂੰ ਇਹ ਦੱਸਣਾ ਚਾਹਾਂਗਾ ਬੜੀ ਬਹੁਮਤ ਸਾਹ ਕਰੇ ਧਰਮਾਂ ਦੀਆਂ ਵੱਡੀਆਂ ਜੱਤ ਹਰ ਖੇਤਰ ਦੀ ਗੱਲ ਕਰਨਗੇ ਤੇ ਗਰਦਾਸਪੁਰ ਦੇ ਵਿਕਾਸ ਦੀ ਗੱਲ ਹੋਏਗੀ ਉੱਥੇ ਜਾਣੀਆਂ ਪੰਥ ਨੂੰ ਦੇਖ ਕੇ ਇਸ ਕਰਕੇ ਅਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿੰਦੇ ਆਂ ਜੀ ਇਸ ਇਲੈਕਸ਼ਨ ਦੇ ਵਿੱਚ ਆਪਣੇ ਕੈਂਡੀਡੇਟ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਲੱਗ ਜੀ ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਦੇ ਮੋਕੇ ਬਾਬਾ ਸਾਹਿਬ ਤੁਹਾਡੀ ਫਰਸ਼ ਤੇ ਬਾਬਾ ਜਾਨੇ ਥਾਨੀਆਂ ਹਲਕੇ ਦੇ